ਰੈਸਟ ਕਰ ਲਾ 10 ਮਿੰਟ।
ਅੰਪਾਇਰ ਸੱਦ ਲਓ ਬਈ, ਅੰਪਾਇਰ ਆ ਜਾਓ।
ਤੁਹਾਡਾ ਉਹ ਕਿੱਧਰ ਗਿਆ ਜਿਹੜਾ ਵਧੀਆ
ਪੋਪੀ ਉਹ ਬਾਹਰ ਗਿਆ।
ਬਾਹਰ ਗਿਆ?
ਹੂੰ।
ਪਾਣੀ ਪੂਣੀ ਤਾਂ ਮੰਗਾ ਲਓ ਯਾਰ।
ਪਾਣੀ ਮੁੱਕ ਗਿਆ ਚ ਖੜਦਾ ਉੱਤੋਂ ਕਹੀਏ ਗਏ ਨੂੰ। ਓ ਗੋਰੀ ਓਏ, ਓ ਗੋਰੇ,
ਕੈਨੀ ਮੰਗਾ ਲਓ।
ਓ ਗੋਰੇ।
ਬੈਟਿੰਗ ਕਰੋ ਬਈ, ਬੋਲਿੰਗ ਕਰੋ, ਬੈਟਿੰਗ।
ਮੇਰਾ ਫੋਨ ਤਾਂ ਲੈ। ਓਏ ਸ਼ੋ ਓ ਬੌਣ ਓਏ, ਕਿਸੇ ਜਵਾਕ ਨੂੰ ਕਹੀਂ।
ਟਾਸ ਹੋ ਗਈ ਕਿ ਨਹੀਂ ਵੀਰ? ਟਾਸ। ਗਿੱਦੜਬਾਹਾ ਬੈਟਿੰਗ ਕਰੂਗੀ। ਦਾਨੇ ਵਾਲਾ ਫੀਲਡਿੰਗ ਸੈੱਟ ਕਰ ਲੈ ਵੀਰ, ਫੀਲਡਿੰਗ ਕਰੋ ਸੈੱਟ।
ਲਾਈਵ ਐ ਮੈਂ ਨਹੀਂ ਪੈਰ ਖੜਨਾ ਖੁੜਨਾ, ਫਿਰ ਕੀ ਕਰਨਾ?
ਬਾਹਰੋਂ ਖੇਡ ਰਿਹਾ ਬਾਈ।
ਆ ਲੈ ਪਹਿਲਾਂ ਕਿਹਾ ਸੀ। ਠੀਕ ਹੈ ਬਈ।
ਬਾਈ ਯਾਰ, ਜੇ ਫੋਨ ਆਇਆ ਨਾ ਦੱਸ ਦੀ ਮਾੜਾ ਜਿਹਾ।
ਖੇਡਦੇ ਨੇ ਸੱਦਾ ਖੇਡਦੇ ਨੇ ਸੱਦਾ।
ਹੈ?
ਓਏ ਓਵਰ ਕਰਾਉਂਦੇ ਨੇ ਸੱਦਾ, ਓਵਰ ਕਰਾਉਂਦੇ ਨੇ ਸੱਦਾ।
ਬਾਲਾਂ ਭੇਜ ਦਿਓ ਵੀਰ, ਬਾਲਾਂ।
ਓਏ ਓਏ
ਸ਼ਰਮਾ ਜੀ, ਆ ਜਾਓ ਸਟੇਜ ਤੇ।
ਓਏ ਫੋਨ
ਕੀਪਿੰਗ ਲੈ, ਕਮਾਲ ਦੀ।
ਓ ਚਾਹੀਦਾ।
ਟੁੱਟਿਆ।
ਅਸੀਂ ਇੱਥੇ ਹੀ ਕਰ ਦਿੰਦੇ ਆ।
ਬੋਲਰਾਂ ਨੂੰ ਜਾਓ ਪਹਿਲਾਂ।
ਓਏ
ਕੈਚ ਫੜਿਆ ਸੀ ਨਾ ਬਈ ਯਾਰ।
ਚਲੋ ਯਾਰ ਖੜੋ। ਆਇਆ ਯਾਰ।
ਕਰੇਗਾ ਸਾਡੇ ਚੋਂ
ਭੈਣ ਚੋਦ ਗਲਾਸ ਢਾਤਾ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਚੱਲ ਯਾਰ।
ਓਏ ਭੈਣ
ਉਹ ਸਾਲਿਆ ਤੂੰ ਕਦੋਂ ਦੇ
ਉਦੋਂ ਵੱਧ ਗੰਦ ਪਾਦਾ।
ਬਈ ਦਾਨੇ ਵਾਲਾ ਜਲਦੀ ਤੋਂ ਜਲਦੀ ਆ ਜੇ, ਫੀਲਡਿੰਗ ਸੈੱਟ ਕਰ ਲੈ।
ਹਾਂ।
ਸਮਾਨ ਚਕਾ ਦਈਏ ਸੱਤੇ ਦਾ।
ਕਿਉਂ ਚੁਕਾ ਦਈਏ?
ਬਸ ਹੁਣ ਕੀ ਕਰਨਾ?
ਫਾਈਨਲ ਮੈਚ ਨਹੀਂਗਾ, ਪੈਸੇ ਇਹਨਾਂ ਨੇ ਪੂਰੇ ਲੈਣੇ ਤੇ ਫੇਰ।
ਬਾਲਾਂ ਸਿਰ ਤੋਂ ਬਾਈ ਯਾਰ ਗਰਾਊਂਡ 'ਚ।
ਉਹ ਖੜ ਜਾ ਯਾਰ, ਇੱਕ ਮੈਚ ਰਹਿ ਗਿਆ ਹੁਣ ਯਾਰ, ਰੋਕ ਲਓ। ਮੇਰਾ ਫੋਨ ਨਹੀਂ ਲੈ ਕੇ ਆਇਆ।
ਤੇਰਾ ਕਿੱਥੇ ਆ?
ਓ ਯਾਰ ਜੁਝਾਰ ਓਏ, ਨਿੱਕੇ ਦੇ ਭਰਾ ਤੋਂ ਮੇਰਾ ਫੋਨ ਫੜ ਕੇ ਲਿਆਈ।
ਜਿੰਮੀ ਨੂੰ ਫੋਨ।
ਨਿੱਕੇ ਦੇ ਭਰਾ ਤੋਂ ਮੇਰਾ ਫੋਨ ਲੈ ਕੇ ਆਈ।
ਵਾਟਰ ਕੂਲਰ ਨੂੰ ਫੋਨ ਕਰਦੇ, ਵਾਟਰ ਕੂਲਰ ਤੇ ਲੈ ਜੇ ਰਾਤ ਨੂੰ ਕੌਣ ਚਕਾਊਗਾ ਵਾਟਰ ਕੂਲਰ ਇੱਥੇ ਮੁੜ ਕੇ?
ਉਹ ਚੁਕਾ ਦਿੰਨੇ ਆ, ਇੱਕ ਆਹ ਮੈਚ ਵੇਖ ਲਓ ਬਾਅਦ ਚੋਂ। ਚਾਰ ਹੀ ਖੇਡਣੇ ਆ।
ਉਹ ਚਾਰ ਹੀ ਆ ਓਵਰ।
ਪੰਜ ਖੇਡਣੇ, ਪੰਜ ਖੇਡ ਲਓ।
ਨਹੀਂ ਨਹੀਂ, ਚਾਰ ਹੀ।
ਨਹੀਂ, ਚਾਰ ਹੀ ਓਵਰ।
ਕਮੈਂਟ ਆਉਣਗੇ, ਕਮੈਂਟ ਬੜੀ ਚੱਲੀ।
ਨਿਊਜ਼ ਲੰਬੀ ਵੱਲੋਂ ਆਇਆ ਗੁੱਡ ਜੀ।
ਸ਼ੇਅਰ ਕਰ ਦੋਗੇ, ਬੋਲੀ ਚੱਲ।
ਨਿਊਜ਼ ਲੰਬੀ ਕੌਣ?
ਕਰੋ ਸਟਾਰਟ ਵੀਰ ਬੈਟਿੰਗ।
ਸ਼ੇਅਰ ਕਰ ਦਿਓ ਜੀ, ਫਾਈਨਲ ਮੈਚ ਦਾਨੇ ਵਾਲਾ ਵਰਸਸ ਗਿੱਦੜਬਾਹਾ। ਇਨਵਾਈਟਡ ਪਲੇਅਰ ਦੱਸ ਦੇ। ਕੋਈ ਨਾ, ਆ ਪਾਣੀ ਭਰ ਕੇ ਦੇਈਂ ਯਾਰ ਜੁਝਾਰ।
ਔਲਾ ਪੁੱਤ ਓਏ।
ਫਾਈਨਲ ਮੈਚ ਹੈ ਬਈ, ਫਾਈਨਲ।
ਆ ਗਈ। ਕੋਈ ਨਹੀਂ, ਕੋਈ ਨਹੀਂ।
ਆਲਾ ਬਈ, ਫਾਈਨਲ ਮੈਚ ਹੈ ਬਈ, ਫਾਈਨਲ ਲਾਸਟ ਮੈਚ ਹੈ।
ਉਹ ਸਹੀ ਸੀ ਲੈਂਥ।
ਅੰਪਾਇਰ ਨੂੰ ਬੇਨਤੀ ਹੈ ਕਿ ਇਸ਼ਾਰਾ ਕਰ ਦਿਆ ਕਰੋ ਇੱਧਰ ਨੂੰ।
6 ਬਾਈ।
ਛੱਕਾ।
ਛੋੜਾ ਯਾਰ।
ਓਏ ਉਹੀ ਲੈ ਫੈਂਡਰ। ਸਹੀ ਆ ਬਾਲ।
ਬਾਉਣਾ।
ਕੈਚ ਬਾਈ, ਕੈਚ ਕੈਚ ਓਏ ਯਾਰ।
ਉਹ ਕੀ ਭੋਰੀ ਇੰਨਾ
ਭਰਾਵਾ, ਪਹਿਲਾ ਰਾਉਂਡ ਖੇਡੀ ਜਾਂਦਾ।
ਤੂੰ ਹੀ ਸੀਰੀਅਸ। ਕੀ ਗੱਲ ਹੈ ਬਈ?
ਪਹਿਲਾ ਰਾਉਂਡ ਪਾਣ ਦਾ ਸਾਰੇ ਪਾਸੇ।
ਬਹਿ ਜਾਓ, ਬਹਿ ਜਾਓ, ਭੁਲੇਖਾ ਪੈ ਜਾਊਗਾ ਫੀਲਡਿੰਗ ਦਾ।
100 ਬਣਿਆ ਪਿਆ, 4 ਓਵਰ ਕੋਈ ਨਹੀਂ।
ਕੈਚ ਹੀ ਆ, ਹਿੱਲਦਾ ਪਿਆ ਬੜਾ ਰੌਲਾ ਬਾਈ ਵਾ ਭੱਜਿਆ।
ਟਾਈਮ ਪਾਸ ਨਾਲ ਵਿਕਟ ਨਾ ਥਰੋ ਕਰਦੀ।
ਬਾਈ ਯਾਰ ਕੀ ਆ?
ਸੇਮ ਬਾਲ ਸੀ, ਤੈਨੂੰ ਹੀ ਪਤਾ।
ਮਿਸ ਹੋ ਗਿਆ ਇੱਥੇ।
ਇੱਕ ਵੱਜ ਗਈ।
ਚੱਲ ਕੋਈ ਨਾ, ਮੋਟੇ ਨੂੰ ਪਤਾ। ਮੋਟਾ ਸਾਹ ਪਤਾ ਕਿਹੜੀ ਗੇਮ ਪਰ ਮਾਰਦਾ ਨਹੀਂ ਆਪ।
ਹੋਰ ਲੈ ਲਾ, ਦੋ ਰਹਿ ਗਈਆਂ ਨਾ।
ਪਤਾ ਪਰ ਮਾਰਦਾ ਨਹੀਂ।
ਪਤਾ ਹੈਗਾ ਇਹਨੂੰ, ਇਹਨੇ ਲੱਤ।
ਅਰਚੀ ਦਾ ਓਵਰ ਅਗਲਾ, ਅਰਚੀ ਦਾ।
ਅਗਲਾ ਓਵਰ ਪੁੱਛੀ ਜਾਂਦੇ ਬਈ, ਕੀ ਕਹੀਏ, ਕੌਣ ਪਾਊ?
ਅਰਚੀ ਨੂੰ ਨਹੀਂ ਕਰਾਉਣਾ।
ਕੈਚ।
ਇੱਕ ਹੀ ਰਹਿ ਗਈ, ਲੈ ਲੈ ਇੱਕ ਬਾਉਂਡਰੀ ਹੋਰ, ਸਹੀ ਹੈ ਕੰਮ।
ਟਰਾਈ ਕਰ ਲੈ ਇੱਕ।
ਅੱਛਾ, ਜਦੋਂ ਮੇਰੇ ਦਿੱਤਾ ਨਹੀਂ ਜਦੋਂ ਸੀ।
ਟਰਾਈ ਕਰ ਲੈ।
ਮੈਂ ਦਿੱਤਾ, ਉਹਨੇ ਨਹੀਂ ਮੰਨਿਆ। ਭਾਂਡਾ ਹੈਗਾ, ਭਾਂਡਾ
ਹੈਗਾ ਸੀ ਇੱਥੇ ਗਲਾਸ।
ਕਰਾ ਦਾਂ।
ਪਤਾ ਨਹੀਂ ਆ ਪਿਆ ਗਲਾਸ, ਫੜ ਸਾਫ਼ ਕਰ ਲਈ ਥੱਲੋਂ।
ਗਈ ਆ, ਫਾਈਨਲ ਤੇ ਰਹਿ ਗਿਆ।
ਬੜਾ ਭਰਾ ਮੈਂ ਕਿਹਾ।
ਇਸ਼ਾਰਾ ਕਰਦਿਆ ਕਰ।
ਕੀ ਨਹੀਂ ਭੱਜਾ?
ਇਸ਼ਾਰਾ ਕਰਦਿਆ ਕਰ ਵੀਰੇ ਇੱਧਰ।
ਅਜੇ ਵੀ ਮੇਰਾ ਕਸੂਰ ਆ।
ਤੇਰਾ ਕੀ ਕਸੂਰ ਆ? ਇਹਦਾ ਕਸੂਰ ਆ। ਚੱਲ ਕਰ ਜਾ ਹੁਣ ਮੈਚ।
ਤੂੰ ਤੂੰ ਕਰ ਲੈਣਾ ਨਾਲ ਨਾਲ ਪੂਰਾ।
ਇੱਕ ਓਵਰ 11 ਸਕੋਰ।
ਕੱਟੇ ਜਿੰਨੀ ਆਪਣੇ ਗਾਲ ਵਰੀ ਨਾ ਚਲਾਈ ਵਿੱਚ।
ਹਾਂ ਹਾਂ।
ਇਹ ਨਹੀਂ ਸੋਚਿਆ ਭੀੜੀ ਵਾਲੇ ਅੱਗੇ ਉਹ ਗਾਲਾਂ ਕੱਢ।
ਇਹਨੂੰ ਹੋਣ ਦੇ ਓਟ।
ਕੋਈ ਨਹੀਂ ਹੁਣ।
ਵਾਲਿਆਂ ਨੇ ਤਾਂ ਭੈਣ ਚ ਮਾੜੀ ਕੀਤੀ।
ਬੂਟ ਲਾ ਲਿਆ ਮੈਂ ਤਾਂ।
ਜਿਹੜਾ ਕੁਝ ਕੀਤਾ ਉਹ ਆਪੇ ਭੁਗਤ।
ਮੈਨੂੰ ਬਾਣੋਂ ਬਾਣੀ ਭਜਾਊਂਗਾ।
ਠੰਡਾ ਪਾਣੀ ਹੈ। ਕੀਪਰ ਚੇਂਜ ਹੈ ਵੀਰੇ। ਕੰਮ ਚਲੋ ਵਧੀਆ।
ਰੌਲਾ ਨਾ ਭਾਦੀ ਬਾਉਣਿਆ।
ਫੇਰ ਲਿਓ ਉਸਤਾਦ ਜੀ ਪੂਰਾ।
ਓਏ ਆ ਜਮਾ ਉਹਦੇ ਪਿੱਛੇ ਆ ਬਾਈ।
ਹੂੰ।
ਉਹਨੂੰ ਇਹਨੇ ਰੌਲਾ ਨਾ ਵਧੀਆ, ਆਪ ਖੜ ਜਾ।
ਮੈਂ ਤਾਂ ਰੌਲਾ ਪਾ ਦੇਣਾ, ਤਾਂ ਇਹਨੇ ਖੜਾ ਨਹੀਂ।
ਸ਼ਾਬਾ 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 ਮੁੰਡਿਆ, ਸ਼ਾਬਾ ਅਰਸ਼ੀ ਸ਼ਾਬਾ।
ਕੈਚ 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 ਆ ਗਿਆ।
ਟੱਪ ਗਈ ਟੱਪ ਗਈ ਟੱਪ ਗਈ। ਸ਼ਾਬਾ, ਦੋ ਹੋਰ ਲੈ ਲਾ, ਬਹੁਤ।
ਕੋਈ ਨਹੀਂ ਕੋਈ ਨਹੀਂ ਅਰਸ਼ੀ, ਸ਼ਾਬਾ।
ਮਾਰੀ ਚੱਲ ਜਿੰਨੇ ਆਉਂਦੇ ਆ ਬਸ।
ਡੱਬੀ ਤੁਰੀ ਆਉਂਦਾ।
ਕਿੰਨੇ ਆਏ ਸੀ ਪਹਿਲੇ ਓਵਰ ਪਹਿਲੇ? 11।
11।
ਹਾਂ, ਇਹ 'ਚ ਪਾਣੀ ਹੈ ਨਹੀਂ।
ਕੈਚ ਆ ਗਿਆ, ਕੈਚ।
ਜਾ ਜਿੰਦੂ ਓਏ।
ਵਾਹ ਅਰਸ਼, ਕਹਿੰਦੇ ਮਾਨਾ ਵਾਲਾ ਬੋਲਿੰਗ ਕਰ ਰਿਹਾ।
ਸ਼ਾਬਾ ਸ਼ਾਬਾ ਅਰਸ਼ੀ, ਸ਼ਾਬਾ।
ਜਿੰਦੂ ਕੋਈ ਨਹੀਂ ਬਈ।
ਸ਼ਾਬਾ ਮੁੰਡਿਆ।
ਗੱਲਬਾਤ ਕਹਿੰਦੇ ਟਿਕਾਣੇ ਲੱਗੀ ਪਈ ਹੈ।
ਖੇਡ ਲਈ ਓਏ।
ਨਾਲ 1313 ਸਪੋਰਟਸ ਲਾਈਵ ਹੀ ਚੱਲ ਰਿਹਾ ਕਹਿੰਦੇ।
ਓਏ ਯਾਰ।
ਬਾਈ ਪਾਗਲ ਆ ਯਾਰ, ਫੁੱਲ ਟਾਸ ਭਰ ਕੇ ਮਾਰ ਲੈ।
ਚਾਰ ਸਕੋਰ ਦੇ ਵਾਧੇ।
ਓਏ ਨਾ ਬੋਲ ਯਾਰ, ਕੋਈ ਨਹੀਂ ਹੁੰਦਾ ਹੁਣ, ਨਹੀਂ ਹੁਣ ਜੱਜ ਹੋਈ।
ਚੱਲ ਛੱਡ ਖੜਾ ਵੀਰ। ਕੁਛ ਨਹੀਂ ਹੁੰਦਾ।
ਸ਼ਾਬਾ ਸ਼ਾਬਾ ਅਰਸ਼ੀ, ਸ਼ਾਬਾ। ਟੱਪਾ ਲਾ ਲਾ, ਬਹੁਤ ਸੋਹਣੀ ਬੋਲ ਆ।
ਪਾਣੀ ਪਿਆਦਾ ਸ਼ੀਤਲ ਜਲ।
ਬਹਿ ਜਾਓ ਸਾਲਿਓ, ਇੱਥੇ ਬਹਿ ਜਾਓ।
ਥੱਲੇ ਉਂਝ ਬੈਠੇ ਨਹੀਂ ਹੁੰਦੇ, ਖੜੇ ਨਹੀਂ ਅਸੀਂ ਚੰਗੇ ਲੱਗਦੇ ਪਏ।
ਚੰਗੇ ਗੇਂਦ ਖੜ ਜੂ ਵਿੱਚ।
ਕੈਚ ਓਏ।
ਰਹਿ ਤਾਂ ਕੈਚ ਹੀ ਗਿਆ।
ਆਪ ਖੇਡੀ ਸਾਰੀ।
ਸ਼ਾਬਾ ਅਰਸ਼ੀ।
ਮੈਨੂੰ ਰਨ ਆਊਟ ਕਰਾਉਣਾ ਸੀ।
ਹੁਣ ਤਾਂ ਨਾ ਐਂਟਰੀ ਫੁੱਲ ਦਵਾਂਗੇ ਉਹਦੇ।
ਰਨ ਬੰਦਾ ਹੀ ਨਹੀਂ ਸੀ ਉਹ।
ਉਹਦਾ ਦੂਜਾ ਨਾਮ ਤੇ ਪੱਕੇ ਦੇ।
ਸ਼ਾਬਾ ਅਰਸ਼ੀ, ਸ਼ਾਬਾ।
ਉਹਦੇ ਹੁਣ ਲਈ ਤੂੰ ਹੋ ਜਾਂਦਾ।
ਕਿਉਂ ਨਹੀਂ ਮੰਨਾ?
ਕਿੰਨੇ ਆਏ ਵੀਰੇ? 11 ਹੀ ਕਿੰਨੇ ਆਏ ਆ?
ਰੋਕਦਾ ਨਹੀਂ ਸੀ।
ਇਹਨੂੰ ਇਹਨੂੰ ਪਤਾ ਨਹੀਂ ਕਿੰਨੇ ਆਏ, ਕਿੰਨੇ ਆ ਗਏ ਇਹਨੂੰ?
ਨਹੀਂ ਪਹੁੰਚਦੇ ਤੂੰ।
ਪੈਸੇ ਫੜਾ ਦੇ ਨਾ ਐਂਟਰੀਆਂ ਵਾਲੇ ਸਾਰੇ। ਹਨਾ ਹੀ ਮਨਾਏ।
11 ਹੀ ਆਏ ਆ।
10 ਆਏ।
ਪੈਸੇ ਫੜਾ ਦੇ ਨਾ ਸਾਰੇ।
ਸਿੰਗਲ ਨਹੀਂ ਆਇਆ।
ਆਏ ਓਏ।
ਹਾਂ।
ਪੈਸੇ ਫੜਾ ਦੇ ਨਾ ਸਾਰੇ ਮੈਂ।
ਪਤਾ ਨਹੀਂ ਮੈਨੂੰ।
ਫੜਾ ਤੇ ਮੈਂ ਸਾਰੇ।
ਫੜਾ ਦੇ ਸਾਰੇ।
ਕੈਸ਼ ਜਿੰਨੀ ਸੀ।
2 ਓਵਰ 22 ਸਕੋਰ।
ਤੈਨੂੰ ਕੀ ਕਿਹਾ ਸੀ ਬੱਚੇ? ਮੈਂ ਤੈਨੂੰ ਕੁਛ ਕਿਹਾ ਹੀ ਨਹੀਂ। ਤੈਨੂੰ ਮੈਂ ਦੁਪਹਿਰ ਤੜਕੇ ਕਿਹਾ ਸੀ ਕੁਛ। ਤੂੰ ਕਿ ਕਿੰਨੇ ਉਹ ਹੋਇਆ, ਤੇਰੇ ਤੋਂ ਨਹੀਂ ਖਾਂਦਾ ਮੈਂ, ਕਿੰਨੇ ਮੋਟਾ ਹੋ ਜਾ।
ਜਿੰਮੀ ਪੰਜਾਬੀ ਪਹੁੰਚ ਚੁੱਕੇ ਨੇ। ਬਹੁਤ ਬਹੁਤ ਧੰਨਵਾਦ ਕੁੜਤੇ ਪਜਾਮੇ ਦੇ ਵਿੱਚ ਕਿਹੜੀ ਲਾ ਰਹੀ ਆ।
ਪੰਜ ਮਾਰ ਲਏ ਯਾਰ।
ਕਾ ਜਾ ਪੁੱਤ ਓਏ।
ਬਾਈ ਜਿਵੇਂ ਮਰਜ਼ੀ ਕਰ, ਉਹਨੂੰ ਗਾਂਹ ਕਰਦੀ।
ਟਿਕਾਣੇ ਤੇ ਆ।
ਆਪਦਾ ਬੈਟ ਲੈ ਲੈ ਜਿਹੜਾ
ਥੱਲੇ ਪੂਰੇ ਤਾਂ ਖੇਡ ਲਓ। ਪਾਣੀ ਧੱਕੇ
ਇੰਨੇ ਲਾ ਘਰੇ ਚੱਲ ਰੋਟੀ ਨਾ ਖਾ ਲਾ।
ਆਰਾਮ ਨਾਲ ਖੇਡ ਲਈ, ਹਿੱਟ ਉੱਟ ਮਾਰਨ ਦੀ ਲੋੜ ਨਹੀਂ ਗੀ ਤੈਨੂੰ।
ਸਾਡੇ ਵੱਡੇ ਵੀਰ ਸਾਬਾ ਬਜਾਵਾ ਜੀ, ਕਮਰਾ ਬਜਾਵਾ ਜੀ, ਉਹ ਵੀ ਬੈਠੇ ਨੇ, ਬਹੁਤ ਹੀ ਧੰਨਵਾਦ ਉਹਨਾਂ ਦਾ।
ਇੱਕ ਨਾ ਮਾਰਨ ਬਹਿ ਜਾਣਾ।
ਛੱਡੂਗਾ।
ਟਾਈਮ ਨਾਲ ਨਿਬੜ ਗਿਆ ਕੰਮ।
ਆ ਯਾਰ
ਅਸੀਂ ਛਤਰੀ ਲੈ ਆਵਾਂਗੇ।
ਟਿਕਾਣੇ ਤੇ।
ਹੁਣ ਬਾਟਾ ਪਟ ਅੰਡਰ ਦਾ ਟੂਰਨਾਮੈਂਟ ਕਰਾਵਾਂਗੇ।
ਨਹੀਂ ਮਨਾ ਆਪਣੀ ਬੈਟਿੰਗ ਦਾ ਤੂੰ।
ਹੁਣ ਕੱਲ ਨੂੰ ਆ 5 ਵਜੇ।
ਕੱਲ।
ਕੱਲ।
23 ਦਾ ਟਾਰਗੇਟ ਹੈ।
ਕਿੰਨੇ ਦਾ?
23 ਦਾ।
ਬਣ ਗਏ ਪਹਿਲੇ
22 ਬਣੇ ਆ ਤੇ 23 ਬਣਾਉਣੇ ਆ ਕਹਿੰਦੇ।
ਉਹ ਬੋਲੇ ਦੋ ਵਾਰ ਡਿੱਗਣ ਮੇਰੇ ਰੁੱਕ ਕੇ ਹੋ ਪਏ ਜੀ
ਬੈਟ ਕਿੱਧਰ ਗਿਆ?
ਬਾਈ ਫੋਨ ਤਾਂ ਨਹੀਂ ਆਇਆ?
ਨਾ ਨਾ।
ਇਮਣ ਦੋ ਵਾਰਾਂ ਮੈਚ ਮੁਕਾ ਦੇ ਮੇਰਾ ਵੀਰ।
ਬੈਟ ਕਿੱਧਰ ਗਿਆ?
ਆ ਰਿਹਾ ਆ ਰਿਹਾ ਆ ਪਿਆ ਇੱਕ ਤਾਂ।
ਬੋਲਾਂ ਲਿਆ।
ਓਏ ਬੈਟ ਚ ਬੌਲਾਂ ਇਕੱਠੀਆਂ ਕਰੋ ਸਾਰੀਆਂ।
23 ਕਰਨੇ ਆ।
ਬਾਉਣਾ ਪੰਜਾ ਬਾਈ।
ਚਾਰ ਛੱਕੇ ਆ 24 ਬੋਲਾਂ।
ਅੱਤੇ ਲਾ ਮੈਂ ਮਾਰੂੰਗਾ।
24 ਬੋਲਾਂ 4 ਛੱਕੇ।
ਯਾਰ ਜਾਈ ਜਾ ਖੜਦਾ ਫੀਲਡਿੰਗ ਕਰਾ ਦੇ।
ਮੈਂ ਕਰਾਵਾਂ?
ਕਰਾ ਦੇ।
ਉਹ ਯਾਰ ਜੇ ਮੈਂ ਕੈਚ ਵਾਲੇ ਮੈਨੂੰ ਗਾਲਾਂ ਕੱਢਣਗੇ। ਜੇ ਛੱਡਦਾ ਤੁਸੀਂ ਕੱਢੋਗੇ।
ਚੌਕਾ ਰੋਕ ਲਈ ਬਸ।
ਦੋਏਗਾ ਫੇਰ ਹੀ।
ਆਈ ਯਾਰ ਬਾਈ ਇੱਕ ਜਣਾ ਫੀਲਡਿੰਗ ਖੜ
ਬੋਲਾ ਸਿਰ ਤੇ ਬਾਈ ਬੋਲਾ।
ਖੜੀ ਯਾਰ ਬਾਈ ਆ ਜਾ। ਆ ਗਿਆ ਬਾਈ।
23 ਬਣਾਉਣੇ ਆ ਬਾਈ 23।
ਲਾ।
ਨਿੱਕਾ ਬਿਲਡਿੰਗ ਦੇ।
ਕੁਝ ਨਹੀਂ ਹੁੰਦਾ, ਨਿੱਕੇ ਦੇ ਕਿਹੜਾ ਹੱਥ ਨੀ ਲੱਗੇ।
ਓਏ ਆ ਰਹੀਆਂ ਯਾਰ, ਦੇਤੀਆਂ ਯਾਰ।
ਲੋਕਾਂ ਦਾ ਛੱਡੀਆਂ ਤੋਂ ਪਤਾ ਲੱਗੂਗਾ।
ਨਿੱਕਾ।
ਚੁੱਪ ਕਰ ਜਾਓ।
ਆ ਲਾ, ਸਹੀਆਂ ਬੋਲਾਂ ਸਹੀ ਆ। ਆ ਪਈ ਇੱਕ ਬੋਲਾਂ ਨਾ।
ਕੋਈ ਨਹੀਂ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਬਈ ਮੈਂ ਖੁੱਲੀ ਪਈ ਤੇਰੇ ਸਾਹਮਣੇ।
ਚੰਗਾ।
ਆ ਲਾ ਵੀ ਚੈੱਕ ਕਰ ਲਾ।
ਇੱਕ ਤਾਂ ਚੌਂਕਾ ਲੈ ਲੈ, ਕੋਈ ਨਹੀਂ।
ਹੋਰ ਵੀ ਵੇਖ ਲੈ ਬਈ ਕਿਤੇ ਤੁਹਾਡੇ ਵਹਿਮ ਚ ਹੋਵੇ ਯਾਰ।
ਬਸ। ਹੈ ਨਹੀਂ।
ਇਹਨਾਂ ਨੇ ਐਨੇ ਪਾਈ ਹੋਊਗੀ, ਤੂੰ ਪਾਈ ਸੀ ਬਾਲ।
ਫੋਨ ਹੈਗੇ ਇੰਨਾ ਚੈਂਸ ਤਾਂ ਲਈ ਫਿਰਦਾ ਕਮਲਿਆਂ ਵਾਂਗੂ।
ਆ
ਚੱਲ ਚੱਲ।
ਬੂਟ ਤੇ ਮਰਾਈ।
ਬੋਲੇ ਖੜ ਜਾ ਉਹਨੇ।
ਬੋਲੇ।
ਕਰਦੇ ਕਰਦੇ ਬਈ, ਕਿਹੜਾ ਫੀਲਡਿੰਗ ਵਾਲਾ? ਜਾ ਬਈ।
ਆਪਣੀ ਫੋਨ ਯਾਰ।
ਲਾ ਦੇ, ਖਾ ਦੇ।
ਸੰਦੀਪ ਸਿੰਘ ਬੋਣਾ ਇੱਥੇ ਆਇਆ ਬਣਾਇਆ।
ਭੱਜ ਕੇ ਖੜ ਜਾ।
ਫੀਲਡਿੰਗ ਤੇ ਲੱਗੀ ਹੁਣ, ਛੇਤੀ ਭੱਜ ਕੇ ਭੱਜ ਕੇ ਭੱਜ ਕੇ।
ਓਏ।
ਆ ਲਵਾਲਾ।
ਕੌਣ ਮਾਰਦਾ?
ਠੀਕ ਹੈ, ਠੀਕ ਹੈ, ਕੋਈ ਚੱਕਰ ਨਹੀਂ।
ਮੁੱਕਾ ਦੇ ਮੇਰਾ ਯਾਰ, ਮੇਰੇ ਮੁੱਕੇ ਬਿਨਾਂ ਗਤੀ ਨਹੀਂ ਬਣਦੀ।
ਇੱਥੇ ਆਇਆ ਬਾਈ, ਇੱਥੇ।
ਆਪ ਰੋਕ, ਆਪ ਰੋਕ।
ਨਾ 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 ਨਾ।
ਜਮਾ ਸਹੀ ਖੇਡੀ ਨਾ, ਜਮਾ ਸਹੀ। 24 ਬਣਾਉਣੇ ਆ।
23 ਬਣਾਉਣੇ ਆ।
23 ਬਣਾਉਣੇ ਆ।
ਤੂੰ ਘੱਟ ਨਹੀਂ ਜੰਮਿਆ।
22 ਰਹਿ ਗਏ ਸਮਝ ਲੈ। ਰਹੀ 22 ਦੇ।
ਰਹੀ ਬਾਈ ਦੇ। ਤੂੰ ਹੀ ਕਰ ਸਕਦਾ ਲੈਫਟ ਹੀ, ਲੈਫਟ ਹੀ ਲੈਫਟ ਹੀ ਕਰ ਸਕਦਾ ਇਹਦੇ ਕੋਈ ਕੈਪਟਨ ਲੈਫਟ।
ਬਾਲ ਚੰਗੀ ਹੈ।
ਚੰਗੀ ਚੀਜ਼, ਚੰਗੀ ਤਾਂ ਚੰਗੀ।
ਕੀ ਕਮਲ ਮਾਰਦਾ?
ਤੇਰਾ ਤਾਂ ਤੂੰ ਬੇਅਕਲਾ ਬੰਦਾ ਨਾ ਤੂੰ, ਤੈਨੂੰ ਰੋਕਣੀ ਵੀ ਨਹੀਂ ਆਉਂਦੀ ਸਾਲੇ ਬੇਕਾਰ ਦਾ।
ਕਿਉਂ ਕਮਲ ਮਾਰਦਾ?
ਕੋਈ ਨਹੀਂ।
ਇੱਕ ਓਵਰ ਤੇ ਇੱਕ ਰਨ।
ਲਾਸਟ ਬਾਲ ਆ, ਕਿਉਂ ਕਮਲ ਮਾਰਦਾ?
ਅਗਲੇ ਭਾਵੇਂ ਅਗਲੇ ਚ ਨਿਬੇੜ ਦੇ।
ਬੋਂਗਾ ਹੀ ਆ ਜਮਾ, ਇਹਨੂੰ ਆਖੀ ਨਾ।
ਕੋਈ ਨਹੀਂ, ਹੁਣ 24 ਦਾ ਰਨ।
ਬਹੁਤ ਹੀ ਘੈਂਟ ਓਵਰ ਲਾਇਆ ਬਾਈ।
ਬੋਲੇ ਖੇਡਦਾ ਲੈ
ਕਰਕੇ ਆ ਓਏ, ਉੱਤੇ ਉੱਤੇ ਹਿੱਟ ਮਾਰ ਕੇ।
ਬਈ ਘੁਮਾਈ ਸ਼ੈਫੀ ਆਪਦੇ ਤੇ ਲੈ ਕੇ ਖੇਡੀ ਬਈ ਮੈਚ ਸਾਰਾ।
ਦਲੀਪ ਬਾਈ ਨੇ ਕਹਿੰਦੇ ਬਹੁਤ ਹੀ ਸੋਹਣਾ ਓਵਰ ਲਾਇਆ।
ਤੈਨੂੰ ਖਤਮ ਕਰਨਾ ਪੈਣਾ।
22 ਰਹਿ ਗਏ, 18 ਵਾਲਾ।
ਮੇਰੇ
ਕੀ ਆ ਤੂੰ ਕਮਲ ਮਾਰੀ ਆ? ਤੈਨੂੰ ਮੈਂ ਕਹੀ ਨਾ ਵੇਖ ਲੈ ਤੂੰ ਇੱਕ ਬਾਲ।
ਪੂਰਾ ਓਏ ਮਾਰੀ ਜਾਂਦੇ, ਤੈਨੂੰ ਪਤਾ ਆਫ ਤੇ ਮਾਰਨਾ ਜ਼ਰੂਰੀ, ਛੱਕੇ ਮਾਰਨਾ ਆਫ ਤੇ।
ਆ ਬਾਲ ਚੰਗੀ ਜਿਹੜੀ ਹੁਣ ਫੜਾਈ।
ਓਏ ਮੁੜਦੀ ਪਤਾ ਕਿੰਨੀ ਇੱਕ ਪਿੱਚ ਪਿੱਚ ਕੱਢ ਦੇਣੀ ਆ।
ਹਾਂ, ਰਫ ਵਿੱਚ ਜਮਾਂ ਹੀ।
ਆਪਦੇ ਤੇ ਲੈ ਕੇ ਚੱਲ ਚੱਲ ਖੇਡ, ਇੱਕ ਛੱਕਾ ਵੱਜ ਗਿਆ ਮੈਚ ਬਣ ਜੂਗਾ।
ਚਾਰ ਛੱਕੇ ਸੀ ਭਾਵੇਂ ਇੱਕ ਓਵਰ ਚ ਮਾਰ ਦੇ।
ਕੋਈ ਨਹੀਂ।
ਚੰਗਾ ਬਾਲ ਸਾਰਾ ਓਵਰ ਟੱਪ ਕੇ ਇੱਕ ਬਾਲ ਹੋਰ ਟੱਪ ਜਾਣਾ।
ਯਾਰ ਤੂੰ ਹੈਗਾ।
ਮੈਂ ਤਾਂ ਕਰੂੰਗਾ ਇੱਕ
ਮੈਂ ਤਾਂ ਫਿਰ ਹੈਗਾ ਹੀ ਆ।
ਉਹੀ ਗੱਲ ਫਿਰ। ਅਸੀਂ ਚਾਹੁੰਦੇ ਸੀ ਤੂੰ ਹੀ ਬਣਾ ਕੇ ਆਵੇਂ।
ਲੈਗ ਅੰਪਾਇਰ ਹੈ, ਕੀਪਰ ਚੇਂਜ ਆ ਯਾਰ, ਕੀਪਰ ਚੇਂਜ ਆ ਲੈਗ।
ਕਰਦੇ ਕਰਦੇ ਯਾਰ।
ਚੱਲ ਚੱਲ ਸ਼ੈਫੀ, ਬਣਦੇ ਰਨ ਕਿੰਨੇ?
ਬਾਈ ਸਾਇਲੈਂਟ ਕਰ ਯਾਰ, ਇਹ ਜਮਾ।
20 ਰਹਿ ਗਏ ਬਸ।
ਉਹ ਬਾਈ ਪਏ ਆ।
ਇੱਕ ਹੀ ਆਇਆ ਓਏ।
ਇੱਕ ਹੀ ਆ, ਇੱਕ ਹੀ ਆ। ਉਹ ਬਾਈ ਯਾਰ ਗੱਲ ਸੁਣ ਲਾ।
ਟੋਪੀ ਵਾਲਿਆ ਤੂੰ ਆਇਆ ਤੂੰ ਆਇਆ ਬਾਈ, ਤੂੰ
ਬਾਈ ਰਨ ਮਾਰ ਕੇ ਆਈ ਹੁਣ, ਕੋਈ ਨਹੀਂ ਅੰਕੁਸ਼ ਵੀ ਮਾਰ ਦੂਗਾ।
ਤੂੰ ਰਹਿ ਆਇਆ ਬਹਿ
ਰੈਸਟ ਕਰ ਰਹਾ, ਥੱਕ ਗਿਆ ਹੈਗਾ।
ਬਲੈਕੀ ਹੁਣ ਐ ਬੈਗ ਪਾਈ ਖੜੇ ਜਿਵੇਂ ਕੁਝ ਵੀ ਨਹੀਂ ਕਰਨਾ ਹੁੰਦਾ ਅੱਜ।
ਹੁਣ ਦਿਮਾਗ ਨਾਲ ਪਾਈ ਬਾਲ।
ਚੱਲ ਚੱਲ ਚੱਲ।
ਕਿ ਛਿੱਕੇ ਭਰੀ ਜਾਣਾ ਵਿੱਚ ਢੂਹੀ ਚ।
ਸ਼ਾਬਾਸ਼ ਸ਼ਾਬਾਸ਼।
ਸ਼ਾਫੀ ਓਏ, ਸ਼ਾਫੀ ਓਏ।
ਦਾਣਾ ਮੰਡੀ ਦੇ ਬਾਲ ਲਿਆ ਵੀਰ।
ਬਾਲ ਚੰਗੀ ਆ ਪਰ
ਨਾਲੇ ਵੱਡੀ ਆ।
ਉਹ ਬਈ ਲੋੜ ਹੀ ਨਹੀਂ ਰੋਕ
26 ਬਾਲ ਲੈ ਕੇ ਆ ਬਾਈ।
ਜੇ ਮਾਰਨੀ ਸੀ ਉਂਗਲ ਕਰਦਾ ਰਿਵਰਸ ਹੋ ਜਾਣਾ, ਘੱਟ ਫਾਇਦਾ।
ਬਸ ਠੀਕ ਆ। ਓ ਬੱਲੇ ਓਏ, ਸ਼ਾਬਾਸ਼।
4
4
ਅੱਜ ਦਾ ਪੋਪਲ ਬਣਿਆ ਪਿਆ।
ਓਏ 11 ਹੀ ਰਹਿ ਗਏ।
ਸ਼ਾਬਾਸ਼, 11 ਰਨ ਹੀ ਰਹਿ ਗਏ।
11 ਬਣ ਗਏ, 11 ਹੀ ਰਹਿ ਗਏ।
ਸ਼ਾਬਾਸ਼।
ਆਏਗੀ ਆਏਗੀ ਆਏਗੀ।
11 ਬਣੇ, 11 ਹੀ ਰਹਿ ਗਏ।
ਖੇਡ ਕੇ ਆਈ ਪੂਰਾ।
ਸ਼ਾਹ ਪੁੱਤ, 12 ਰਹਿ ਗਏ ਬਾ। ਨਾ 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 ਨਾ, ਕਮਲ ਨਾ ਮਾਰ।
ਕੋਈ ਨਹੀਂ ਕੋਈ ਨਹੀਂ, ਕਮਾਈ ਚੱਲ ਕੇ
ਦੇਖ ਕੇ।
ਉਹੀ ਟਰਾਈ ਕਰੀ ਚੱਲਣਾ, ਬੈਟ ਲੱਗੀ ਜਾਂਦਾ।
ਨਹੀਂ ਨਹੀਂ ਯਾਰ।
ਕੋਈ ਨਹੀਂ ਕੋਈ ਨਹੀਂ, ਬਾਲ।
ਕੀ ਹੈ?
ਬੈਟ। ਆ ਕਮਲ।
ਟੱਪ ਗਈ ਟੱਪ ਗਈ, ਭੱਜ ਓ ਯਾਰ, ਭੱਜ ਤਾਂ ਲੈ।
ਦੋ ਤਾਂ ਲਓ।
ਰਹਿਣ ਦੇ ਰਹਿਣ ਦੇ, ਖੇਡ ਆ।
ਆਵਾ ਫੌਜੀ, ਤੂੰ ਹੀ ਮਾਰੇਗਾ ਛੱਕਾ।
ਤੂੰ ਹੀ ਮਾਰੀ ਓਏ।
ਠੀਕ ਹੈ ਠੀਕ ਹੈ, 10 ਰਹਿ ਗਏ।
10 ਰਨ ਹੀ ਰਹਿ ਗਏ।
ਬਾਈ ਸਾਇਲੈਂਟ ਕਰ ਯਾਰ।
ਥੋੜੇ ਚੋਰ ਕਰ।
ਸਾਇਲੈਂਟ ਕਰੋ ਯਾਰ ਸਾਰੇ ਬੰਦੇ।
ਵੇਖ ਕੇ ਮਾਰੀ, ਚੰਨੀ ਆ ਸਮਝ ਲੈ।
ਸ਼ਾਵਾ ਯਾਰ ਫੌਜੀ ਯਾਰ, ਲੰਬਾ।
ਸ਼ਾਬਾਸ਼ ਫੌਜੀ, ਸ਼ਾਬਾਸ਼ ਯਾਰ।
ਚਾਰ ਰਹਿ ਗਏ।
ਇੱਕ ਰਹਿ ਗਿਆ, ਮਾਰ ਦੇ।
ਚਾਰ।
ਬਾਲ ਲੈ ਆਓ ਬਾਈ ਪਿੱਛੇ।
ਓਏ
ਇੱਕ ਰਹਿ ਗਿਆ, ਮਾਰ ਦੇ।
ਛੱਕਾ, ਸ਼ਾਬਾਸ਼ ਫੌਜੀ, ਸ਼ਾਬਾਸ਼।
ਆਵਾ ਛੱਕਾ ਮਾਰ ਕੇ ਨਵੇੜੀ।
ਸ਼ਾਬਾਸ਼ ਸ਼ਾਬਾਸ਼।
ਓਏ ਸ਼ਾਬਾਸ਼, ਟੱਪ ਗਈ ਟੱਪ ਗਈ ਟੱਪ ਗਈ ਟੱਪ ਗਈ।
ਚੱਲ।
ਅਰਚੀ ਓਏ, ਕਰ ਜਾ ਅਰਚੀ, ਜਾ।
ਜਾ।
ਬਾਹਰਲਾ ਪਲੇਅਰ।
ਚਾਰ ਰਹਿ ਗਏ।
ਮਾੜਾ ਮਾਨ ਤਾਨ ਕਰ ਲਈਏ ਫਿਰ ਵੀ, ਚੱਲ ਦੋ ਆਊਟ ਕਰਕੇ ਗਏ।
ਦੂਗਾ ਬਾਅਦ ਚ।
ਬਾਅਦ ਚ ਕਹੂਗਾ ਮੈਨੂੰ ਬੈਟਿੰਗ ਨਹੀਂ ਦਿੱਤੀ।
ਬਸ ਚਾਰ ਰਹਿ ਗਏ, ਸ਼ਾਬਾਸ਼ ਯਾਰ, ਕੋਈ ਗੱਲ ਨਹੀਂ।
ਸ਼ਾਬਾਸ਼ ਸ਼ਾਬਾਸ਼ ਦੀ ਵਾਰੀ ਨਾ ਹੁੰਦੀ।
ਸ਼ਾਬਾਸ਼ ਫੌਜੀ ਯਾਰ।
ਰੀਲ ਪੈ ਜਾਣੀ ਅੱਜ, ਰੀਲ।
ਰੀਲ ਪਾਉਣੇ ਅੱਜ ਆਪਾਂ।
ਰੀਲ ਪਾਉਣੀ ਅਰਚੀ।
2 ਓਵਰ ਤੇ 18 ਸਕੋਰ ਆ ਗਏ।
ਚਾਰ ਰਹਿ ਗਏ, ਸ਼ਾਬਾਸ਼।
12 ਬਾਲਾਂ 4 ਰਹਿ ਗਏ।
ਕਿੰਨੇ ਬਾਲਾਂ?
5 ਰਨ ਕਹਿੰਦੇ ਹੋਰ ਚਾਹੀਦੇ ਜਿੱਤਣ ਵਾਸਤੇ। 22 ਬਣੇ ਆ ਤੇ 23 ਬਣਾਉਣੇ ਆ।
ਆ ਗਿਆ ਮਾਨਾ ਵਾਲਾ।
ਜਾ ਯਾਰ।
ਹੁਣ ਰਹਿ ਗਏ
ਵੇਖ ਲੈਣਾ।
ਤਿੰਨ ਰਹਿ ਗਏ, ਤਿੰਨ।
ਦੋ ਰਹਿ ਗਏ।
ਦੋ ਰਹਿ ਗਏ।
ਦੋ ਰਹਿ ਗਏ। ਤਿੰਨ ਰਹਿ ਗਏ।
ਦੋ ਰਹਿ ਗਏ।
ਦੋ ਰਹਿ ਗਏ। ਹਾਂ, ਚੱਲ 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 ਚੱਲ, ਲੈ ਖੇਡ ਲੈਂਦੇ ਹੁਣ, ਖੇਡ ਲਾ। ਆ ਗਈ ਵਾਰੀ।
ਇੱਕ ਰਨ ਰਹਿ ਗਿਆ।
ਚੱਕਾ ਲੈ ਲਈ। ਉਹ ਹਜੇ ਵੀ ਛੋਟੇ ਛੋਟੇ। ਉਹ ਫੇਰ ਭਜਾਉਣਾ ਸੀ ਉਹਨਾਂ ਤੈਨੂੰ ਇੱਥੇ। ਉਹ
ਫੜ ਜਾ, ਮਸ਼ਹੂਰੀ ਆ ਗਈ।
ਕਰ ਬੈਟ ਨਾ ਕਰੇ ਸਿੱਟ ਦੀ ਵਿਕਟਾਂ ਤੇ। ਉਹ ਸੀਰੀਜ਼ ਇਹ ਦੇਣਾ ਗੁੱਲੂ ਨੂੰ।
ਅੱਜ ਜਿਤਾਤਾ ਬਾਈ ਨੇ। ਦਾਨੇ ਵਾਲਾ ਫਸਟ ਹੀ, ਗਿੱਦੜਬਾਹਾ ਸੈਕਿੰਡ। ਅਰਸ਼ੀ ਮਾਨ ਵਾਲੇ ਨੇ ਬਹੁਤ ਜ਼ਿਆਦਾ ਤਗੜੀ ਬੈਟਿੰਗ ਕੀਤੀ।
ਦਾਨੇ ਵਾਲਾ ਜੇਤੂ ਹੈ ਬਾਈ।
ਆ ਅਰਸ਼ੀ ਮਾਨਾ ਨੇ ਬਹੁਤ ਤਗੜੀ ਬੈਟਿੰਗ ਕੀਤੀ ਵੀਰ।
ਆਇਆ ਹੀ ਮੜਾਈ।
ਆ ਫੜੋ।
ਜਿੱਤ ਗਈ ਦਾਨੇ ਵਾਲਾ ਵੀਰੇ।
ਆ ਕਿਹਦਾ ਕੀ?